ਫਗਵਾੜਾ ਤੋਂ ਭਾਸਪਾ ਪਾਰਟੀ ਨੂੰ ਉਤਸਵ ਮੇ ਵੱਡਾ ਝਟਕਾ ਲੱਗਾ ਜਦੋਂ ਬਾੜ ਨੰਬਰ 15 ਤੋਂ ਭਾਸਪਾ ਦੀ ਟਿਕਟ ਤੋਂ ਚੋਣ ਲੜ ਚੁੱਕੀ ਸ਼੍ਰੀਮਤੀ ਸਿਮਰਨਜੀਤ ਕੌਰ ਵਾਲੀਆ ਤੇ ਭਾਸਪਾ ਦੇ ਸੀਨੀਅਰ ਨੇਤਾ ਬਿੱਟੂ ਵਾਲੀਆ ਆਪ ਪਾਰਟੀ ਵਿੱਚ ਸ਼ਾਮਲ ਹੋ ਗਏ ਬਿੱਟੂ ਵਾਲੀਆ ਸਮੇਤ ਹੋਰਨਾ ਮੈਂਬਰਾਂ ਨੂੰ ਸਤਨਕ ਰੈਸਟ ਹਾਊਸ ਵਿਖੇ ਮੈਂਬਰ ਪਾਰਲੀਮੈਂਟ ਡਾਕਟਰ ਆਸ ਕੁਮਾਰ ਛੱਬੇਵਾਲ ਅਤੇ ਹਲਕਾ ਇੰਚਾਰਜ ਹਰਜੀ ਮਾਨ ਨੇ ਸ਼ਾਮਲ ਕੀਤਾ ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਹਲਕਾ ਇੰਚਾਰਜ ਨਵ ਨਿਯੁਕਤ ਹਲਕਾ ਇੰਚਾਰਜ ਪਰਨੂਰ ਸਿੰਘ ਹਰਜੀਮਾਨ ਜੀ ਤੇ ਉਹਨਾਂ ਦੀ ਸਾਥੀਆਂ ਦੀ ਅਗਵਾਈ ਹੇਠ ਅੱਜ ਬਹੁਤ ਹੀ ਸਾਥੀ ਜਿਹੜੇ ਦੂਸਰੀ ਪਾਰਟੀਆਂ ਨੂੰ ਛੱਡ ਕੇ ਅੱਜ ਸਾਡੇ ਸ਼ਾਮਲ ਹੋ ਰਹੇ ਹਨ ਉਹਨਾਂ ਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਬੰਟੀ ਵਾਲੀਆ ਜੀ ਆਪਣੇ ਸਾਥੀਆਂ ਸਮੇਤ ਸਲੋਨੀ ਜੈਨ ਜੀ ਆਪਣੇ ਸਾਥੀਆਂ ਸਮੇਤ ਔਰ ਸਾਡੇ ਭੈਣ ਜੀ ਰਗਵੀਰ ਕੌਰ ਜੀ ਆਪਣੇ ਸਾਥੀਆਂ ਸਮੇਤ ਸਾਡੇ ਸ਼ਾਮਲ ਹੋ ਰਹੇ ਨੇ ਮੈਂ ਆਪਣੇ ਵੱਲੋਂ ਸਾਡੇ ਮੇਅਰ ਸਾਹਿਬ ਭਰਮਪਾਲ ਉਪਲ ਜੀ ਉਹਨਾਂ ਵੱਲੋਂ ਸਾਡੇ ਚੇਅਰਮੈਨ ਚਤਵਿੰਦਰ ਜੀ ਔਰ ਸਾਡੇ ਚੇਅਰਮੈਨ ਜਨੈਲ ਨੰਗਲ ਜੀ ਔਰ ਵਿਸ਼ੇਸ਼ ਤੌਰ ਤੇ ਸਾਡੇ ਸੀਨੀਅਰ ਲੀਡਰ ਦਰਜੀਤ ਰਾਜੂ ਜੀ ਤੇ ਹੋਰ ਸਾਡੇ ਕਾਉਂਸਲਰ ਸਹਿਬਾਨ ਸਾਰਿਆਂ ਵੱਲੋਂ ਮੈਂ ਆਪ ਸਭ ਇਨਾਂ ਸਬਦ ਸਾਥੀਆਂ ਦਾ ਜਿਹੜੇ ਅੱਜ ਪਾਰਟੀ ਸ਼ਾਮਲ ਹੋਏ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਤੇ ਆਪਣੇ ਸਾਥੀਆਂ ਨੂੰ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਇਹਨਾਂ ਦਾ ਮਾਨ ਸਤਕਾਰ ਹਮੇਸ਼ਾ ਬਹਾਲ ਰੱਖਿਆ ਜਾਏਗਾ ਔਰ ਇਹਨਾਂ ਦੇ ਕੰਮ ਜਿਹੜੇ ਆ ਉਹ ਤਰਜੀਹ ਦੇ ਆਧਾਰ ਤੇ ਕੀਤੇ ਜਾਣਗੇ ਸੋ ਮੈਂ ਇਹਨਾਂ ਨੂੰ ਆਵਾਜ਼ ਪਾਰਟੀ ਦੇ ਜੀ ਆਇਆਂ ਆਖਦਾ ਥੈਂਕ ਯੂ ਬਹੁਤ ਹੀ ਸਾਡੇ ਸਰਕਾਰਕ ਗੰਗਾ ਪਾਰਲੀਮੈਂਟ ਮੇਰੇ ਮਹਿਮਾਨ ਡਾਕਟਰ ਰਾਜਕੁਮਾਰ ਚੱਪੇਵਾਲ ਸਾਹਿਬ ਜੀ ਇਕ ਵਾਈ ਮਦ ਅਸ਼ਵੀਰ ਅਸ਼ੀਰਵਾਦ ਦੇ ਨਾਲ ਅੱਜ ਸਾਡੇ ਆਮ ਆਦਮੀ ਪਾਰਟੀ ਫਗਵਾੜਾ ਦਾ ਜੋ ਪਰਿਵਾਰ ਹੈ ਅੱਜ ਜੋ ਹੋਰ ਵਾਅਦਾ ਗਿਆ ਅੱਜ ਹੋਰ ਤਰੱਕੀਆਂ ਤੇ ਆ ਲੋਕ ਸਾਡਾ ਸ਼ਹਿਰ ਆਮ ਆਦਮੀ ਪਾਰਟੀ ਦੀ ਨੀਤੀਆਂ ਤੋਂ ਆਮ ਆਦਮੀ ਪਾਰਟੀ ਦੇ ਕਾਰਜਕਾਹ ਤੋਂ ਖੁਸ਼ ਨੇ ਨੂੰ ਦੇਖਦੇ ਆ ਸਾਡੇ ਬਹੁਤ ਹੀ ਸਰਕਾਰਕ ਜਿਹੜੇ ਵੱਡੇ ਵੀ ਇਹਨੇ ਬੰਟੂ ਵਾਲੀਆ ਜੀ ਸਾਡੀ ਭੈਣ ਸੋਨੀ ਚੈਨ ਜੀ ਸਾਡੇ ਪਾਰਟੀ ਦੇ ਪਹਿਲੋ ਵੀ ਹਿੱਸਾਰੇ ਮੈਡਮ ਰੁਪੇਰ ਜੀ ਬੇਲਾ ਪ੍ਰਵਾਕਰ ਅੰਕਲ ਇਹਨਾਂ ਦੇ ਅਸ਼ੀਰਵਾਦ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ ਸਾਡੇ ਮੇਰ ਸਾਹਿਬ ਉਹਨਾਂ ਦੀ ਅਗਵਾਈ ਇਹ ਸਾਡੇ ਦਲਜੀਤ ਮੇਰੇ ਵੱਡੇ ਵੀ ਦਲਜੀਤ ਸਾਧੂ ਸਾਹਿਬ ਸਾਡੇ ਚੇਅਰਮੈਨ ਤਵਿੰਦਰ RAM ਜੀ ਚੰਨੈ ਲੰਗੜ ਜੀ ਉਰੇ ਸੰਗਠਨ ਦੀ ਮੌਜੂਦਗੀ ਦੇ ਵਿੱਚ ਅੱਜ ਸਾਡੇ ਪਰਿਵਾਰ ਚ ਵਾਤਾ ਹੋਇਆ ਮੈਂ ਦੱਸਣਾ ਚਾਹੁੰਦਾ ਆ ਕਿ ਬਟੂ ਵਾਲੀਆ ਜੀ ਸਾਡੇ ਇਲਾਕਾ ਭਾਜਪਾ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਮੈਂ ਜਿੱਥੇ ਇਹਨਾਂ ਨੂੰ ਇਹਨਾਂ ਦੇ ਬੋਰਡਾਂ ਦੇ ਇਹਨਾਂ ਦੇ ਜਿੱਥੇ ਇਹਨਾਂ ਨੇ ਇਲੈਕਸ਼ਨ ਕੀਤੇ ਨੇ ਜਿੱਥੇ ਬੋਰਡ ਦੇ ਰਹਿਣੇ ਇਚਾਰਜ ਰਹਿਨੇ ਉਹਨਾਂ ਦੇ ਕੰਮਾਂ ਦੀ ਧੱਤੀ ਜਿੱਤੀ ਜਾਊਗੀ ਸ਼ਹਿਰ ਦੇ ਕੰਮਾਂ ਨੂੰ ਹਮੇਸ਼ਾ ਜਿਵੇਂ ਪਹਿਲ ਦਿੰਦੇ ਆਏ ਆ ਉਹ ਫੇਰ ਤਰਾ ਦਿੰਦੇ ਰਵਾਂਗੇ ਮੈਂ ਇੱਕ ਗੱਲ ਜਿਹੜੀ ਜ਼ਿਕਰ ਕਰਨਾ ਚਾਹੀਦੀਆਂ ਭਾਜਪਾ ਦੀਆਂ ਪੰਜਾਬੀ ਬ੍ਰੋਤੀ ਖਾਸ ਕਰਕੇ ਜੋ ਸਿੱਖ ਬ੍ਰੋਤੀ ਨੀਤੀਆਂ ਰਹੀਆਂ ਨੇ ਜਿਸ ਨੂੰ ਅਸੀਂ ਦੇਖਦੇ ਹਾਂ ਕਿ ਬੀਤੇ ਦਿਨ ਜਦੋਂ ਪੰਜਾਬ ਸਰਕਾਰ ਵੱਲੋਂ ਵਿਕਰਮ ਮਜੀਠੀਆ ਨੂੰ ਜੋਨਾਂ ਨੂੰ ਪੰਜਾਬ ਦੇ ਵਿੱਚ ਨਸ਼ੇ ਦਾ ਸੌਦਾਗਰ ਚਿੱਟਾ ਦਾ ਦੂਜਾ ਨਾਮ ਵਿਕਰਮ ਮਜੀਠੀਆ ਕਿਹਾ ਜਾਂਦਾ ਹੈ ਉਸ ਨੂੰ ਅਰੈਸਟ ਕੀਤਾ ਤੇ ਉਸਦੇ ਅਰੈਸਟ ਹੋਣ ਤੋਂ ਬਾਅਦ ਜਿੱਥੇ ਬਾਕੀ ਪਾਰਟੀਆਂ ਦੇ ਜਿਹੜੇ ਵੱਡੇ ਵੱਡੇ ਲੀਡਰ ਨੇ ਜਿਹੜੇ ਖੁਦ ਨੂੰ ਕਹਿੰਦੇ ਕਹਾਉਂਦੇ ਸਫੇਤ ਪੁਰ ਚੌਧਰੀ ਬਣੇ ਫਿਰਦੇ ਲੀਜੀ ਅੱਜ ਉਹਨਾਂ ਦੇ ਹੱਕ ਵਿੱਚ ਬੋਲੇ ਸੀ ਮੈਨੂੰ ਲੱਗ ਰਿਹਾ ਹੈ ਕਿ ਹਰ ਇੱਕ ਪਾਜ ਭਾਈ ਨੂੰ ਇਸ ਵਕਤ ਹਰ ਇੱਕ ਕਾਂਗਰਸੀ ਨੂੰ ਸਵੇ ਪਰਚੋਲ ਕਰਨ ਦੀ ਲੋੜ ਹੈ ਕਿ ਉਹਨਾਂ ਦੀਆਂ ਪਾਰਟੀਆਂ ਕਹੇ ਜੇ ਵਕਤਿਆਂ ਦੀਆਂ ਮਦਦ ਕਰ ਰਹੀਆਂ ਨੇ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਕੈਸੇ ਲੋਕਾਂ ਦੇ ਪਿੱਛੇ ਖੜ ਰਹੀ ਹੈ ਮੈਂ ਜਾਰਾ ਨਮਾਸਤਰਾ ਡਾਕਟਰ ਸਾਹਿਬ ਦੀ ਹਾਜ਼ਰੀ ਵਿੱਚ ਇਹਨਾਂ ਅਫਾਰਿਆਂ ਜੀ ਸਾਡੇ ਪਰਿਵਾਰ ਵਿੱਚ ਸ਼ਾਮਲ ਹੋਏ ਆ ਇਹਨਾਂ ਦਾ ਬੜਾ ਮਾਨ ਸਨਮਾਨ ਕਾਇਮ ਰੱਖਿਆ ਜਾਏਗਾ ਇਹਨਾਂ ਦੇ ਕੰਮ ਅੱਗੇ ਤਬਦੀਦ ਦਿੱਤੇ ਜਾਣਗੇ